ਹਾਂਜੀ, ਮੈਂ ਤੁਹਾਡਾ ਆਪਣਾ ਸੁਖਵਿੰਦਰ ਮਹਿਬੂਬ। ਅੱਜ ਸਾਡੇ ਦਰਮਿਆਨ ਪਹੁੰਚੇ ਨੇ ਸਾਂਝਾ ਘਰ ਦੇ ਲੋਹੜੀ ਮੇਲੇ ਤੇ ਮੈਡਮ ਗੁਰਪ੍ਰੀਤ ਭੰਗੂ ਜੀ, ਪੰਜਾਬੀ ਫਿਲਮਾਂ ਦੇ ਪ੍ਰਸਿੱਧ ਅਦਾਕਾਰਾ ਤੇ ਸਾਡੇ ਬਹੁਤ ਹੀ ਰਿਸਪੈਕਟਡ। ਹਾਂਜੀ, ਇਹਨਾਂ ਤੋਂ ਪੁੱਛਦੇ ਹਾਂ ਕਿ ਲੋਹੜੀ ਮੇਲਾ ਇਹਨਾਂ ਨੂੰ ਕਿੱਦਾਂ ਦਾ ਲੱਗਿਆ।
ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਸਾਡਾ ਇੱਕ ਪਰੰਪਰਾ ਜਿਹੜਾ ਮੇਲਾ ਹੈ, ਜਿਹੜਾ ਆਮ ਕਰਕੇ ਪਹਿਲਾਂ ਪਿੰਡਾਂ ਦੇ ਸਾਰੇ ਲੋਕ ਇਕੱਠੇ ਹੋ ਕੇ ਸ਼ਾਮ ਨੂੰ ਲੋਹੜੀ ਬਾਲਦੇ ਸੀ, ਜਿੱਥੇ ਕੁੜੀਆਂ ਜਾਂ ਲੇਡੀਜ਼ ਅਪ ਸਾਡੇ ਲੋਹੜੀ ਨਾਲ ਸੰਬੰਧਿਤ ਲੋਕ ਗੀਤ ਗਾਏ ਜਾਂਦੇ ਸੀ, ਜਾਂ ਕਿਸੇ ਦੇ ਘਰ ਜਾਂ ਕੋਈ ਵਿਆਹ ਹੁੰਦਾ ਜਾਂ ਬੱਚਾ ਪੈਦਾ ਹੁੰਦਾ, ਖਾਸ ਕਰਕੇ ਮੁੰਡੇ ਵੇਲੇ ਲੋਕ ਗੁੜ ਵੰਡਦੇ ਸੀ। ਅੱਜ ਕੱਲ੍ਹ ਇਹ ਸਾਰਾ ਕੁਛ ਚੇਂਜ ਹੋ ਗਿਆ, ਲੋਕ ਲੱਡੂ ਵੀ ਵੰਡਦੇ ਨੇ। ਅਤੇ ਹੁਣ ਇਹ ਨੀਲੋਂ ਪੁਲ 'ਤੇ ਅੱਗੇ ਜਿਹੜਾ ਸਾਂਝਾ ਘਰ ਹੈ, ਜਿੱਥੇ ਪਿਛਲੇ ਪਿਛਲੀ ਵਾਰ ਅਸੀਂ ਦੀਵਾਲੀ ਲੰਘ ਕੇ ਗਈ ਹੈ, ਦੀਵਾਲੀ ਮੇਲਾ ਮਨਾਇਆ, ਐਤਕੀ ਅਸੀਂ ਲੋਹੜੀ ਮਨਾ ਰਹੇ ਹਾਂ। ਅਤੇ ਕਾਫੀ ਤੁਸੀਂ ਦੇਖ ਰਹੇ ਹੋ ਸਟਾਲਾਂ ਲੱਗੀਆਂ ਹੋਈਆਂ ਨੇ, ਸਾਰਾ ਕੁਛ ਚੰਗਾ ਲੱਗਦਾ, ਕਿਉਂਕਿ ਆਮ ਨਾਲੋਂ ਇੱਕ ਤਾਂ ਯੂਨੀਕ ਚੀਜ਼ਾਂ ਨੇ ਇੱਥੇ ਅੱਜ ਦੇਖਣ ਨੂੰ ਮੈਨੂੰ ਮਿਲ ਰਹੀਆਂ ਨੇ।
ਜੀ। ਹਾਂਜੀ ਹਾਂਜੀ।
ਦੂਸਰੀ ਗੱਲ, ਵਧੀਆ ਗੱਲ ਇਹ ਹੋ ਗਈ, ਸਵੇਰੇ ਇੰਨੀ ਧੁੰਦ ਸੀ, ਬਹੁਤ ਸੋਹਣਾ ਮੌਸਮ ਹੋ ਗਿਆ। ਅਤੇ ਮੈਨੂੰ ਵੀ ਲੱਗਦਾ ਕਿ ਕਈ ਵਾਰੀ ਅਸੀਂ ਆਪਣੇ ਘਰਾਂ 'ਚ ਹੀ ਬੈਠੇ ਰਹਿੰਦੇ ਹਾਂ, ਸੁਸਤ ਹੋ ਜਾਂਦੇ ਹਾਂ, ਉਦਾਸ ਹੋ ਜਾਂਦੇ ਹਾਂ, ਅਤੇ ਅੱਗੇ ਤਿਉਹਾਰ ਆ ਰਿਹਾ ਲੋਹੜੀ ਦਾ, ਅਤੇ ਵਧੀਆ ਗੱਲ ਇਹ ਹੈ ਕਿ ਉਸ ਦਿਨ ਸਾਰੇ ਲੋਕ ਆਪਣੇ ਆਪਣੇ ਘਰਾਂ 'ਚ, ਆਪਣੇ ਪਿੰਡਾਂ 'ਚ ਰਿਸ਼ਤੇਦਾਰਾਂ ਨਾਲ ਲੋਹੜੀ ਮਨਾਉਂਦੇ ਆ।
ਜੀ ਜੀ।
ਅਤੇ ਅੱਜ ਮੈਨੂੰ ਲੱਗਦਾ ਕਿ ਉਹਨਾਂ ਤੋਂ ਉੱਪਰ ਉੱਠ ਕੇ ਜਦੋਂ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਾਂ ਕੁਛ ਸ਼ਹਿਰ ਜਿਹੜੇ ਨੇੜੇ ਲੱਗਦੇ ਆ ਉਹ ਲੋਕ, ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਦੂਰ ਤੋਂ ਵੀ ਲੋਕ ਆਏ ਹੋਏ ਨੇ, ਅਤੇ ਮੈਨੂੰ ਬਹੁਤ ਚੰਗਾ ਲੱਗਿਆ ਅੱਜ ਸਾਂਝੇ ਘਰ ਦੇ ਵਿੱਚ ਆ ਕੇ, ਜਿੱਥੋਂ ਖਾਣ ਪੀਣ ਦਾ ਸਮਾਨ ਵੀ ਸ਼ੁੱਧ ਮਿਲ ਰਿਹਾ, ਅਤੇ ਖਾਸ ਕਰਕੇ ਜਦੋਂ ਅੱਜ ਕੱਲ੍ਹ ਅਸੀਂ ਸਾਰੇ ਹੈਲਥ ਕੌਂਸ਼ੀਅਸ ਹਾਂ, ਬਹੁਤ ਚੰਗਾ ਲੱਗਿਆ ਅੱਜ ਮੈਂ ਪਹਿਲੀ ਵਾਰ ਇੱਥੇ ਆ ਕੇ ਜਿਹੜਾ ਸਾਡਾ ਕਾੜਨੀ ਦਾ ਦੁੱਧ ਆ ਉਹਨੂੰ ਇੰਜੋਏ ਕਰਿਆ ਕਾਫੀ ਸਾਲਾਂ ਬਾਅਦ, ਜਦੋਂ ਕਿ ਮੇਰੀ ਮਾਂ ਜਿਉਂਦੀ ਸੀ ਉਦੋਂ ਹੁੰਦੇ ਦਾ ਪੀਤਾ ਹੋਇਆ।
ਵਾਹ ਵਾਹ ਵਾਹ, ਬੱਲੇ ਬੱਲੇ,
ਅੱਜ ਮੈਨੂੰ ਬਹੁਤ ਚੰਗਾ ਲੱਗਿਆ। ਉਹ ਵੀ ਤੁਹਾਨੂੰ ਇੱਥੇ ਸਾਰਾ ਕੁਛ ਜਿਹੜਾ ਸਾਡੇ ਘਰਾਂ 'ਚ ਪਿੰਡਾਂ 'ਚ ਆਮ ਚੱਲਦਾ ਸੀ, ਅਤੇ ਮੈਨੂੰ ਚੰਗਾ ਲੱਗਿਆ ਕਿ ਜੇ ਇਹੋ ਜਿਹੇ ਮੇਲੇ ਸਥਾਪਿਤ ਹੁੰਦੇ ਰਹਿਣਗੇ, ਜਿਹੜਾ ਸਾਡਾ ਯੂਥ ਹੈ ਜਾਂ ਆਉਣ ਵਾਲੇ ਬੱਚੇ ਹੈ ਉਹ ਇਹਨੂੰ ਬਹੁਤ ਇੰਜੋਏ ਕਰਨਗੇ, ਜਾਂ ਇਹ ਤੋਂ ਬਹੁਤ ਕੁਛ ਸਿੱਖਣ ਦੀ ਕੋਸ਼ਿਸ਼ ਕਰਨਗੇ ਕਿ ਜਿਹੜੀਆਂ ਇਹ ਸਾਡੀਆਂ ਪੁਰਾਣੀਆਂ ਸਾਂਝਾਂ ਇਸੇ ਤਰੀਕੇ ਨਾਲ ਬਰਕਰਾਰ ਰਹਿਣ। ਬਹੁਤ ਚੰਗਾ ਲੱਗ ਰਿਹਾ ਇੱਥੇ ਆ ਕੇ।
Thank you. ਅੱਛਾ, ਸਾਡੇ ਦਰਸ਼ਕਾਂ ਨੂੰ ਇੱਕ ਤੁਹਾਡੇ ਵੱਲੋਂ ਅਸੀਂ ਚਾਹੁੰਦੇ ਹਾਂ ਬੇਨਤੀ, ਸਾਡੀ ਬੇਨਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ ਕਿ ਦਰਸ਼ਕਾਂ ਨੂੰ, ਕਿਸੇ ਨੂੰ ਇੱਥੇ ਆ ਕੇ ਨਿਰਾਸ਼ ਤਾਂ ਨਹੀਂ ਹੋਣਾ ਪਊਗਾ?
ਨਹੀਂ, ਉਹ ਤਾਂ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ, ਜੇ ਮੈਂ ਆਪ ਇੰਨੀ ਖੁਸ਼ ਹਾਂ ਅਤੇ ਮੈਨੂੰ ਵੀ ਇਹੀ ਉਮੀਦ ਹੈ ਕਿ ਜਿੰਨੇ ਕੁ ਲੋਕ ਚਾਹੁੰਦੇ ਨੇ ਕਿ ਅਸੀਂ ਆਪਣੇ ਬੱਚਿਆਂ ਦੇ ਨਾਲ, ਖਾਸ ਕਰਕੇ ਬੱਚਿਆਂ ਨੂੰ ਇਹਨਾਂ ਦਿਨਾਂ ਵਿੱਚ ਛੁੱਟੀਆਂ ਵੀ ਹੈ, ਛੁੱਟੀਆਂ ਦੇ ਦਿਨਾਂ ਵਿੱਚ ਕਈ ਵਾਰੀ ਅਸੀਂ ਘਰਾਂ 'ਚ ਹੀ ਵੜੇ ਰਹਿੰਦੇ ਹਾਂ, ਅਤੇ ਮੈਨੂੰ ਐਂ ਲੱਗਦਾ ਕਿ ਜਦੋਂ ਬੱਚੇ ਘਰਾਂ ਤੋਂ ਬਾਹਰ ਆਉਣਗੇ, ਇੱਕ ਤਾਂ ਉਹਨਾਂ ਦੀ ਸਾਂਝ ਵਧੂਗੀ, ਦੂਜਾ ਸਾਡੇ ਕਲਚਰ ਨਾਲ ਜੁੜਨਗੇ। ਆਓ ਆਪਾਂ ਕੱਲ੍ਹ ਇਹ ਜਿਹੜਾ ਮੇਲਾ ਸ਼ੁਰੂ ਹੋਇਆ ਤਿੰਨ ਚਾਰ ਪੰਜ ਜਨਵਰੀ ਨੂੰ, ਪਹਿਲਾਂ ਵੀ ਅਸੀਂ ਅਪੀਲ ਕਰ ਚੁੱਕੇ ਹਾਂ, ਆਓ ਆਪਾਂ ਅੱਜ ਸ਼ਾਮ ਦਾ ਜਸ਼ਨ ਇਕੱਠੇ ਮਨਾਈਏ ਅਤੇ ਕੱਲ੍ਹ ਨੂੰ ਪੰਜ ਤਰੀਕ ਹੈ ਜਿਹੜਾ ਉਹ ਲਾਸਟ ਮੇਲਾ।
ਤੇ ਸਟਾਲ ਲੱਗੀਆਂ ਹੋਈਆਂ, ਵੱਖ-ਵੱਖ ਤਰ੍ਹਾਂ ਦੀਆਂ ਸਟਾਲ ਤੁਸੀਂ ਦੇਖੋਗੇ। ਜਿਹੜੀ ਚੀਜ਼ ਤੁਹਾਨੂੰ ਪਸੰਦ ਆ, ਆ ਕੇ ਦੇਖੋ, ਬਾਜ਼ਾਰ ਨਾਲੋਂ ਵਧੀਆ ਤੇ ਸਸਤਾ। ਤੇ ਮੈਂ ਤਾਂ ਇਹੀ ਅਪੀਲ ਕਰੂੰ, ਮੈਨੂੰ ਬਹੁਤ ਕੁਝ ਚੰਗਾ ਲੱਗਿਆ, ਹਰ ਚੀਜ਼ ਵਿਲੱਖਣ ਹੈ। ਜਦੋਂ ਤੁਸੀਂ ਆਓਗੇ, ਦੇਖੋਗੇ ਤਾਂ ਇੰਜੋਏ ਕਰੋਗੇ। ਆਓ ਆਪਾਂ ਅੱਜ ਚਾਰ ਤਰੀਕ ਦੀ ਸ਼ਾਮ ਤੇ ਕੱਲ੍ਹ ਨੂੰ ਪੰਜ ਤਰੀਕ ਨੂੰ ਆਖਰੀ ਦਿਨ ਲੋਹੜੀ ਮਨਾ ਕੇ ਇੰਜੋਏ ਕਰੀਏ।
ਤੁਹਾਡਾ ਇੱਥੇ ਆਉਣ ਲਈ ਬਹੁਤ ਬਹੁਤ ਸ਼ੁਕਰੀਆ। Thank you.